YouTube channel ਬਣਾ ਕੇ ਪੈਸਾ ਕਮਾਉਣਾ ਚਾਹੁੰਦੇ ਹੋ ਜਾਂ ਫਿਰ YouTube channel 'ਤੇ ਆਪਣਾ ਇੱਕ ਸਕਸੈਸਫੁਲ ਕੈਰੀਅਰ ਜਿਹੜਾ ਸਟਾਰਟ ਕਰਨਾ ਚਾਹੁੰਦੇ ਹੋ, ਤਾਂ ਉਸ ਦੇ ਲਈ ਜ਼ਰੂਰੀ ਹੋਵੇਗਾ ਕਿ ਤੁਸੀਂ ਕਿਸ ਕੈਟਾਗਰੀ ਵਿੱਚ ਆਪਣੇ ਵੀਡੀਓਜ਼ ਬਣਾਉਂਦੇ ਹੋ, ਇਹ ਕਲੀਅਰ ਕਰਨਾ ਜ਼ਰੂਰੀ ਹੋ ਜਾਂਦਾ ਹੈ, ਤਾਂ ਕਿ YouTube ਜਿਹੜਾ ਹੈ ਤੁਹਾਡੀ ਵੀਡੀਓਜ਼ ਨੂੰ ਸਹੀ ਲੋਕਾਂ ਤੱਕ ਪਹੁੰਚਾਵੇ ਅਤੇ ਲੋਕ ਉਸ ਵੀਡੀਓ ਨੂੰ ਦੇਖਣ ਅਤੇ ਤੁਸੀਂ ਆਪਣੇ YouTube journey ਹੈ ਜਿਹੜੀ ਸਕਸੈਸਫੁਲੀ ਸਟਾਰਟ ਕਰ ਸਕੋ। YouTube ਦੇ ਉੱਪਰ ਮੇਨ ਮੁੱਖ ਤੌਰ ਦੇ ਉੱਤੇ ਪੰਦਰਾਂ ਟਾਈਪ ਦੀਆਂ ਕੈਟਾਗਰੀਜ਼ ਹੁੰਦੀਆਂ ਨੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਹ ਸਾਰੀਆਂ ਕੈਟਾਗਰੀਜ਼ ਦੇ ਬਾਰੇ ਵਿੱਚ ਡਿਸਕ੍ਰਾਈਬ ਕਰਾਂਗੇ ਅਤੇ ਸਾਰੀ ਡਿਟੇਲਸ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹਾਂਜੀ ਦੋਸਤੋ, ਵਧਦੇ ਹਾਂ ਜੀ ਅੱਜ ਦੀ ਇਸ ਵੀਡੀਓ ਦੇ ਵੱਲ। ਪਹਿਲੀ ਕੈਟਾਗਰੀ ਆਉਂਦੀ ਹੈ ਜੀ ਕਾਰਸ ਐਂਡ ਵਹੀਕਲਸ। ਇਸ ਕੈਟਾਗਰੀ ਦੇ ਵਿੱਚ ਜਿੰਨੀਆਂ ਵੀ ਕਾਰਸ, ਵਹੀਕਲ ਜਾਂ ਆਟੋਮੋਬਾਈਲ ਰਿਲੇਟਡ ਵੀਡੀਓਸ ਹੁੰਦੀਆਂ ਨੇ, ਜਿਸ ਵਿੱਚ ਕਿ ਕਾਰ ਚਲਾਉਣਾ, ਨਵੀਂ ਕਾਰ, ਮੋਟਰਸਾਈਕਲ ਆਦਿ ਦੀ ਜਿਹੜੀ ਐਡ ਹੁੰਦੀ ਹੈ ਉਹ ਹੁੰਦੀ ਹੈ, ਫੀਚਰ ਬਾਰੇ ਦੱਸਿਆ ਜਾਂਦਾ ਹੈ, ਸਾਰੀਆਂ ਉਹ ਸਾਰੀਆਂ ਵੀਡੀਓਸ ਜਿਹੜੀਆਂ ਨੇ ਕਾਰ ਐਂਡ ਵਹੀਕਲ ਦੇ ਵਿੱਚ ਆਉਂਦੀਆਂ ਨੇ। ਦੂਸਰੀ ਕੈਟਾਗਰੀ ਹੈ ਜੀ ਕਾਮੇਡੀ ਦੀ। ਕਾਮੇਡੀ ਮਤਲਬ ਹਾਸਾ, ਜਿਹੜੀ ਵੀ ਵੀਡੀਓ ਨੂੰ ਦੇਖ ਕੇ ਸਾਨੂੰ ਹਾਸਾ ਆਉਂਦਾ ਹੈ ਜਾਂ ਫਿਰ ਹਾਸੇ ਦੇ ਲਈ ਵੀਡੀਓ ਬਣਾਈਆਂ ਜਾਂਦੀਆਂ ਨੇ, ਕਾਮੇਡੀ ਵੀਡੀਓਸ ਬਣਾਈਆਂ ਜਾਂਦੀਆਂ, ਜਿਵੇਂ ਕਿ ਰੋਸਟ ਵੀਡੀਓਸ, ਪ੍ਰੈਂਕ ਵੀਡੀਓਸ ਜਾਂ ਫਿਰ ਸਟੇ ਸਟੈਂਡ ਅਪ ਕਾਮੇਡੀ ਜਿਹੜੀ ਵੀਡੀਓਸ ਹੁੰਦੀਆਂ ਨੇ, ਇਹ ਸਾਰੀਆਂ ਕਾਮੇਡੀ ਦੇ ਸੈਕਸ਼ਨ ਵਿੱਚ ਹੀ ਆਉਂਦੀਆਂ ਨੇ। ਦੂ ਤੀਸਰੀ ਸੈਕਸ਼ ਕਮੇਡੀ ਸੈਕਸ਼ਨ ਹੁੰਦਾ ਹੈ ਜੀ ਐਜੂਕੇਸ਼ਨ ਦਾ। ਐਜੂਕੇਸ਼ਨ ਦਾ ਸਿਸਟ ਜਿਹੜੀ ਕੈਟਾਗਰੀ ਹੈ ਜੀ, ਇਹ ਬਹੁਤ ਹੀ ਜ਼ਿਆਦਾ ਵੱਡੀ ਹੁੰਦੀ ਹੈ, ਬਹੁਤ ਹੀ ਲਾਰਜ ਕੈਟਾਗਰੀ ਹੈ। ਇਸ ਵਿੱਚ ਮੁੱਖ ਤੌਰ 'ਤੇ ਇਸ ਕੈਟਾਗਰੀ ਵਿੱਚ ਉਹ ਵੀਡੀਓਸ ਆਉਂਦੀਆਂ ਨੇ ਜਿਸ ਤੋਂ ਸਾਨੂੰ ਕੁਛ ਸਿੱਖਣ ਨੂੰ ਮਿਲਦਾ ਹੈ, ਜਿਵੇਂ ਕਿ ਕੋਈ ਕਿਸੇ ਨੂੰ ਐਜੂਕੇਸ਼ਨ ਦੇ ਰਿਹਾ, ਮਤਲਬ ਪੜ੍ਹਾ ਰਿਹਾ, ਜਾਂ ਫਿਰ ਜਿਸ ਤਰ੍ਹਾਂ ਕਿ ਅੱਜ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਤੁਸੀਂ ਇਸ ਵੀਡੀਓ ਤੋਂ ਵੀ ਕੁਝ ਸਿੱਖ ਰਹੇ ਹੋ, ਤਾਂ ਇਹ ਵੀਡੀਓ ਵੀ ਐਜੂਕੇਸ਼ਨ ਕੈਟਾਗਰੀ ਦੇ ਵਿੱਚ ਹੀ ਆਵੇਗੀ। ਚੌਥੀ ਕੈਟਾਗਰੀ ਹੈ ਜੀ ਇੰਟਰਟੇਨਮੈਂਟ ਦੀ। ਇਹ ਕੈਟਾਗਰੀ ਕੈਟਾਗਰੀ ਵੀ ਬਹੁਤ ਵੱਡੀ ਹੈ। ਇਸ ਵਿੱਚ ਜਿਹੜੀ ਫਨੀ ਐਕਟਸ, ਕਾਮੇਡੀ ਐਕਟਸ ਵੀ ਆ ਸਕਦੇ ਨੇ, ਫਿਲਮ ਦੇ ਸ਼ਾਰਟਕਟ ਜਿਹੜੇ ਸੀਨਸ ਹੁੰਦੇ ਨੇ ਉਹ ਵੀ ਆ ਸਕਦੇ ਆ ਸਕਦੇ ਨੇ, ਅਤੇ ਜਾਂ ਫਿਰ ਇਸ ਜਿੰਨੇ ਵੀ ਵੀਡੀਓਜ਼ ਜਿਹੜੀਆਂ ਕਿ ਲੋਕਾਂ ਨੂੰ ਇੰਟਰਟੇਨ ਕਰਦੀਆਂ ਨੇ, ਉਹ ਸਾਰੇ ਹੀ ਇਸ ਇੰਟਰਟੇਨਮੈਂਟ ਕੈਟਾਗਰੀ ਵਿੱਚ ਆਉਂਦੀਆਂ ਨੇ। ਫਿਲਮਸ ਐਂਡ ਐਨੀਮੇਸ਼ਨ, ਇਸ ਵਿੱਚ ਵੱਡੇ ਬੈਨਰਸ ਦੁਆਰਾ ਪੇਸ਼ ਕੀਤੀ ਹੋਈ ਫਿਲਮ ਅਤੇ ਐਨੀਮੇਸ਼ਨ ਐਨੀਮੇਟਡ ਜਿਹੜੀ ਵੀਡੀਓਸ ਹੁੰਦੀਆਂ ਨੇ, ਉਹ ਸਾਰੀਆਂ ਇਸ ਕੈਟਾਗਰੀ ਵਿੱਚ ਆਉਂਦੀਆਂ ਨੇ ਜੀ। ਅਗਲੀ ਕੈਟਾਗਰੀ ਹੈ ਜੀ ਨੰਬਰ ਪੰਜ ਦੇ ਉੱਪਰ ਗੇਮਿੰਗ। ਇਹ ਦੱਸਣ ਦੀ ਜ਼ਿਆਦਾ ਲੋੜ ਨਹੀਂ ਹੈ ਜੀ। ਗੇਮਿੰਗ ਦੇ ਜਿੰਨੀਆਂ ਵੀ ਵੀਡੀਓਸ ਬਣਦੀਆਂ ਨੇ, ਜਿਵੇਂ ਕਿ ਫਰੀ ਫਾਇਰ, ਪਬਜੀ ਜਾਂ ਫਿਰ ਦੂਸਰੀਆਂ ਵੀਡੀਓਸ ਜਿਸ ਵਿੱਚ ਕਿ ਲਾਈਵ ਸਟ੍ਰੀਮ ਵੀਡੀਓਸ ਹੁੰਦੀਆਂ ਨੇ ਗੇਮਿੰਗ ਦੇ ਲਈ, ਉਹ ਸਾਰੀਆਂ ਇਸ ਕੈਟਾਗਰੀ ਵਿੱਚ ਆਉਂਦੀਆਂ ਨੇ ਜੀ। ਇਸ ਤੋਂ ਅਗਲੀ ਕੈਟਾਗਰੀ ਹੈ ਜੀ how to and life and and style ਦੇ ਵਿੱਚ। ਇਸ ਵਿੱਚ ਉਹ ਸਾਰੀਆਂ ਵੀਡੀਓਸ ਆ ਜਾਂਦੀਆਂ ਨੇ ਜਿਸ ਵਿੱਚ ਕਿ ਕਿ ਕਿਸੇ ਕੰਮ ਨੂੰ ਕਿਸ ਤਰੀਕੇ ਕਰਨਾ ਹੈ, ਇਹ ਸਿਖਾਇਆ ਜਾਂਦਾ ਹੈ ਜਾਂ ਫਿਰ ਇਹ ਦੱਸਿਆ ਜਾਂਦਾ ਹੈ। ਜੇਕਰ ਤੁਸੀਂ ਘਰ ਕੋਈ ਘਰ ਡੈਕੋਰੇਟ ਕਰਦੇ ਹੋ ਤਾਂ ਕਿਸ ਤਰੀਕੇ ਡੈਕੋਰੇਟ ਕਰਦੇ ਹੋ, ਇਹ ਵੀ how to and style ਦੇ ਵਿੱਚ ਹੀ ਆ ਜਾਂਦਾ ਹੈ। ਜੇਕਰ ਤੁਸੀਂ ਕੁਛ ਕਰਾਫਟ ਕਰਨਾ ਸਿਖਾਉਂਦੇ ਹੋ, ਕੁਛ ਬਣਾਉਣਾ ਸਿਖਾਉਂਦੇ ਹੋ, ਚਾਹੇ ਉਹ ਕਿਡਸ ਨੂੰ ਬਣਾਓ ਜਾਂ ਫਿਰ ਦੂਸਰੇ ਕਿਸੇ ਨੂੰ ਵੀ ਬਣਾਉਣਾ ਸਿਖਾਉਂਦੇ ਹੋ, ਤਾਂ ਉਹ ਵੀ ਇਸੇ ਕੈਟਾਗਰੀ ਦੇ ਵਿੱਚ ਆਉਂਦੀਆਂ ਨੇ। ਨੈਕਸਟ, ਉਸੇ ਹਿਸਾਬ ਦੇ ਨਾਲ ਤੁਸੀਂ ਆਪਣੇ ਚੈਨਲ ਦੀ ਕੈਟਾਗਰੀ ਜਿਹੜੀ ਹੈ ਸਿਲੈਕਟ ਕਰ ਸਕਦੇ ਹੋ। ਜੇਕਰ ਤੁਸੀਂ ਆਪਣੀ ਕੈਟਾਗਰੀ ਸਿਲੈਕਟ ਕਰਨ ਲਈ ਕਿਸ ਤਰ੍ਹਾਂ ਦੀ ਵੀਡੀਓਜ਼ ਬਣਾਉਂਦੇ ਹੋ, ਇਸ ਰਿਲੇਟਡ ਕਮੈਂਟ ਕਰ ਸਕਦੇ ਹੋ ਵੀਡੀਓ ਦੇ ਉੱਪਰ, ਅਤੇ ਤੁਹਾਨੂੰ ਰਾਏ ਚਾਹੀਦੀ ਹੈ ਕਿ ਤੁਹਾਡਾ ਚੈਨਲ ਕਿਸ ਕੈਟਾਗਰੀ ਵਿੱਚ ਆਉਂਦਾ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਤਾਂ ਰਿਪਲਾਈ ਜ਼ਰੂਰ ਕਰਾਂਗੇ। ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you. Next ਹੈ ਜੀ ਮਿਊਜ਼ਿਕ ਦੀ ਕੈਟਾਗਰੀ। ਮਿਊਜ਼ਿਕ ਕੈਟਾਗਰੀ ਵਿੱਚ ਸਾਰੇ ਜਿੰਨੇ ਵੀ Song, music videos ਆ ਜਾਂਦੀਆਂ ਨੇ, ਇਹ ਸਾਰਾ ਕੁਛ ਇਸੇ ਹੀ ਕੈਟਾਗਰੀ ਦੇ ਵਿੱਚ ਆਉਂਦਾ ਹੈ। ਨਿਊਜ਼ ਐਂਡ ਪੋਲੀਟਿਕਸ, ਇਸ ਕੈਟਾਗਰੀ ਵਿੱਚ ਜਿੰਨੇ ਵੀ ਨਿਊਜ਼ ਚੈਨਲਸ ਹੁੰਦੇ ਨੇ, ਨਿਊਜ਼ ਰਿਲੇਟਡ ਵੀਡੀਓਸ ਆਉਂਦੀਆਂ ਨੇ ਜਾਂ ਫਿਰ ਪੋਲੀਟੀਕਲ ਰਿਲੇਟਡ ਵੀਡੀਓ ਆਉਂਦੀਆਂ ਨੇ ਸਰਕਾਰੀ ਸਰਗਰਮੀਆਂ ਦੇ ਪ੍ਰਤੀ, ਉਹ ਸਾਰੀਆਂ ਇਸ। ਪੀਪਲ ਐਂਡ ਬਲੌਗਸ, ਇਸ ਵਿੱਚ ਕਿਸੇ ਸਪੈਸ਼ਲ ਪਰਸਨੈਲਿਟੀ ਦੁਆਰਾ ਜਾਂ ਉਸਦੇ ਅਕੋਰਡਿੰਗ ਵੀਡੀਓਸ ਬਣਾਈਆਂ ਜਾਂਦੀਆਂ ਨੇ, ਜਾਂ ਫਿਰ ਕੁਝ ਲੋਕ ਜੋ ਕਿ ਅੱਜ ਕੱਲ੍ਹ ਆਮ ਹੋ ਚੁੱਕਿਆ ਹੈ ਕਿ ਬਲੌਗ ਵੀਡੀਓਸ ਬਣਦੀਆਂ ਨੇ। ਤੁਸੀਂ ਕਿਤੇ ਘੁੰਮਣ ਜਾਂਦੇ ਹੋ, ਤੁਸੀਂ ਉਹ ਸਾਰਾ ਜਿਹੜਾ ਆਪਣਾ ਏ ਟੂ ਜ਼ੈਡ ਤੱਕ ਜਿੰਨੀ ਵੀ ਡਿਟੇਲ ਹੁੰਦੀ ਹੈ, ਘਰ ਤੋਂ ਲੈ ਕੇ ਕਿਸ ਤਰੀਕੇ ਗਏ, ਕੀ ਕੀਤਾ, ਕਿ ਕੀ ਖਾਧਾ, ਇਹ ਸਾਰੀ ਵੀਡੀਓਸ ਤੁਸੀਂ ਲਗਾਤਾਰ ਕੰਟੀਨਿਊ ਬਣਾ ਕੇ ਅਪਲੋਡ ਕਰਦੇ ਹੋ, ਤਾਂ ਇਹ ਵੀ ਪੀਪਲ ਐਂਡ ਵਲੋਗਸ ਕੈਟਾਗਰੀ ਵਿੱਚ ਆਉਂਦੀਆਂ ਨੇ। ਨੈਕਸਟ ਕੈਟਾਗਰੀ ਹੈ ਜੀ pets and animal. Pets and animal ਵਿੱਚ ਜਿੰਨੀ ਵੀ ਐਨੀਮਲ ਰਿਲੇਟਡ ਵੀਡੀਓਸ ਆਉਂਦੀਆਂ ਨੇ, ਪੈਟਸ ਵਗੈਰਾ, ਤੁਸੀਂ ਡੋਗ ਰਿਲੇਟਡ ਵੀਡੀਓਸ ਹੁੰਦੀਆਂ ਨੇ, ਜਾਂ ਫਿਰ ਕਿਸੇ ਨੇ ਕੋਈ ਹੋਰ ਘਰ ਦੇ ਵਿੱਚ ਪੈਟ ਰੱਖੇ ਹੋਏ ਨੇ, ਤਾਂ ਉਹ ਸਾਰੇ ਹੀ ਇਸ ਕੈਟਾਗਰੀ ਦੇ ਵਿੱਚ ਆਉਣਗੀਆਂ। ਸਾਇੰਸ ਐਂਡ ਟੈਕਨੋਲੋਜੀ, ਇਸ ਵਿੱਚ ਸਾਇੰਸ ਰਿਲੇਟਡ ਅਤੇ ਟੈਕਨੋਲੋਜੀ ਰਿਲੇਟਡ ਵੀਡੀਓਸ ਨੇ ਜਿਹੜੀਆਂ ਉਹ ਆ ਜਾਂਦੀਆਂ ਨੇ।
ਇਸ ਵਿੱਚ ਜਿਸ ਤਰ੍ਹਾਂ ਕਿ ਡਿਸਕਵਰੀ ਚੈਨਲ, ਹਿਸਟਰੀ ਚੈਨਲ ਵਗੈਰਾ ਸਾਰਾ ਕੁਛ ਇਸੇ ਹੀ ਕੈਟਾਗਰੀ ਦੇ ਵਿੱਚ ਆਉਂਦਾ ਹੈ। ਸਪੋਰਟਸ ਦੇ ਵਿੱਚ ਜਿਹੜੇ ਗੇਮਸ ਰਿਲੇਟਡ ਚੈਨਲ ਹੁੰਦੇ ਨੇ, ਜਿਨ੍ਹਾਂ ਵਿੱਚ ਕਿ ਪਲੇਅਰ ਖੇਡਦੇ ਹੋਏ ਦਿਖਾਏ ਜਾਂਦੇ ਨੇ, ਫੁੱਟਬਾਲ ਰਿਲੇਟਡ, ਕ੍ਰਿਕਟ ਰਿਲੇਟਡ ਜਾਂ ਡਬਲਿਊ ਡਬਲਿਊ ਈ ਰਿਲੇਟਡ ਜਿੰਨੀਆਂ ਵੀਡੀਓਸ ਵੀਡੀਓਸ ਆਉਂਦੀਆਂ ਨੇ, ਉਹ ਸਾਰੀਆਂ ਸਪੋਰਟਸ ਦੇ ਵਿੱਚ ਹੀ ਆ ਜਾਂਦੀਆਂ ਨੇ। ਟਰੈਵਲ ਐਂਡ ਇਵੈਂਟਸ, ਇਸ ਵਿੱਚ ਕਿ ਜਿਸ ਤਰ੍ਹਾਂ ਕਿ ਲੋਕ ਘੁੰਮਣ ਜਾਂਦੇ ਨੇ ਬਾਹਰ ਦੇ ਵਿੱਚ ਕਿਤੇ ਵੀ ਅਤੇ ਉੱਥੇ ਆਪਣੇ ਵੀਡੀਓਸ ਬਣਾਉਂਦੇ ਨੇ ਪਲੇਸਿਸ ਦੇ ਵਿੱਚ ਜਾ ਕਰਕੇ, ਡਿਫਰੈਂਟ ਡਿਫਰੈਂਟ ਪਲੇਸਿਸ ਦੇ ਵਿੱਚ ਜਾ ਕਰਕੇ, ਤਾਂ ਇਹ ਸਾਰੀਆਂ ਵੀਡੀਓਸ ਇਸੇ ਕੈਟਾਗਰੀ ਦੇ ਵਿੱਚ ਆਉਂਦੀਆਂ ਨੇ। ਜੇਕਰ ਤੁਸੀਂ ਵੀ ਦੋਸਤੋ ਆਪਣਾ YouTube channel ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਕਿਸ ਤਰ੍ਹਾਂ ਦੀ ਵੀਡੀਓਸ ਬਣਾਉਣਾ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Digital Punjab YouTube channel ਦੇ ਉੱਪਰ। ਅੱਜ ਆਪਾਂ ਗੱਲ ਕਰਾਂਗੇ ਕਿ ਤੁਸੀਂ ਕਿਸ ਤਰੀਕੇ ਨਾਲ ਆਪਣੀ YouTube channel ਦੀ ਕੈਟਾਗਰੀ ਸਿਲੈਕਟ ਕਰ ਸਕਦੇ ਹੋ, ਕਿਹੜੀ ਕਿਹੜੀ ਕੈਟਾਗਰੀਜ਼ ਹੁੰਦੀਆਂ ਨੇ, ਕਿਸ ਕੈਟਾਗਰੀ ਵਿੱਚ ਤੁਹਾਨੂੰ ਚੈਨਲ ਬਣਾਉਣਾ ਚਾਹੀਦਾ ਹੈ ਅਤੇ ਕਿਸ ਕੈਟਾਗਰੀ ਵਿੱਚ ਕਿਹੜੇ ਕਿਹੜੇ ਚੈਨਲ ਆਉਂਦੇ ਨੇ। ਅੱਜ ਦੀ ਇਹ ਵੀਡੀਓ ਡਿਟੇਲ ਹੋਵੇਗੀ ਇਸ ਕਿ ਕੈਟਾਗਰੀ ਕਿਸ ਤਰੀਕੇ ਨਾਲ ਸਿਲੈਕਟ ਕਰਨੀ ਹੈ YouTube channel ਦੇ ਉੱਪਰ। ਹਾਂਜੀ ਦੋਸਤੋ, ਜੇਕਰ ਤੁਸੀਂ